ਅੱਜ ਦਾ ਵਿਸ਼ਾ ਹੈ, ਅਸੀਂ ਬਿਨਾਂ ਦਵਾਈਆਂ ਤੋਂ 100 ਸਾਲ ਤੱਕ ਜਿਉਂਦੇ ਰਹਿ ਸਕਦੇ ਹਾਂ। ਦੋਸਤੋ, ਸਾਡਾ ਸਰੀਰ ਸਾਨੂੰ ਕੁਦਰਤ ਵੱਲੋਂ ਦਿੱਤਾ ਹੋਇਆ ਬਹੁਤ ਕੀਮਤੀ ਤੋਹਫ਼ਾ ਹੈ। ਜੇਕਰ ਅਸੀਂ ਇਸ ਦੀ ਕੀਮਤ ਲਗਾਈਏ ਤਾਂ ਦਿਮਾਗ ਨੂੰ ਛੱਡ ਕੇ ਬਾਕੀ ਸਰੀਰ ਦੀ ਕੀਮਤ ਲਗਭਗ 400 ਕਰੋੜ ਰੁਪਏ ਤੋਂ ਵੀ ਵੱਧ ਬਣਦੀ ਹੈ। ਪਰ ਸਾਡੀ ਕਿੰਨੀ ਬਦਕਿਸਮਤੀ ਹੈ ਕਿ ਸਾਨੂੰ ਇੰਨਾ ਕੀਮਤੀ ਸਰੀਰ ਚਲਾਉਣਾ ਹੀ ਨਹੀਂ ਆਉਂਦਾ। ਅਸੀਂ ਆਪਣੀ ਜੀਭ ਦੇ ਸਵਾਦ ਦੀ ਖਾਤਰ ਇਸ ਸਰੀਰ ਨਾਲ ਇੰਨਾ ਧੱਕਾ ਕਰਦੇ ਹਾਂ ਕਿ ਸਾਡਾ ਸਰੀਰ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦਾ ਹੈ। ਫਿਰ ਅਸੀਂ ਇਹਨਾਂ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ ਡਾਕਟਰਾਂ ਦੇ ਧੱਕੇ ਚੜ੍ਹ ਜਾਂਦੇ ਹਾਂ, ਜਿਹੜੇ ਸਾਨੂੰ ਲੋੜ ਤੋਂ ਵੱਧ ਦਵਾਈਆਂ ਖੁਆ ਖੁਆ ਕੇ ਸਾਨੂੰ ਹੋਰ ਰੋਗੀ ਕਰ ਦਿੰਦੇ ਹਨ। ਇਹ ਜਿੰਨੀਆਂ ਵੀ ਐਲੋਪੈਥੀ ਦੀ ਅੰਗਰੇਜ਼ੀ ਦਵਾਈਆਂ ਹਨ, ਇਹ ਬਹੁਤ ਭੈੜੇ ਕੈਮੀਕਲ ਹਨ। ਇਹਨਾਂ ਦਵਾਈਆਂ ਦੇ ਇੰਨੇ ਭੈੜੇ ਸਾਈਡ ਇਫੈਕਟ ਹਨ ਕਿ ਕਈ ਵਾਰ ਇੱਕ ਬਿਮਾਰੀ ਨੂੰ ਠੀਕ ਕਰਦੇ ਕਰਦੇ ਤਿੰਨ ਬਿਮਾਰੀਆਂ ਹੋਰ ਖੜ੍ਹੀਆਂ ਹੋ ਜਾਂਦੀਆਂ ਹਨ। ਇਹ ਕੈਮੀਕਲ ਸਾਡੇ ਗੁਰਦਿਆਂ ਅਤੇ ਲੀਵਰ 'ਤੇ ਇੰਨਾ ਭੈੜਾ ਅਸਰ ਕਰਦੇ ਹਨ ਕਿ ਅਖੀਰ ਵਿੱਚ ਇਹ ਅੰਗ ਆਪਣਾ ਕੰਮ ਕਰਨਾ ਹੀ ਛੱਡ ਦਿੰਦੇ ਹਨ ਅਤੇ ਅਖੀਰ ਵਿੱਚ ਸਾਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈਂਦੇ ਹਨ। ਕੁਝ ਜੀਵਨ ਰਕਸ਼ਕ ਦਵਾਈਆਂ ਨੂੰ ਛੱਡ ਕੇ ਬਾਕੀ ਦੀਆਂ ਦਵਾਈਆਂ ਸੋਚ ਸਮਝ ਕੇ ਖਾਣੀਆਂ ਚਾਹੀਦੀਆਂ ਹਨ। ਜੇਕਰ ਅਸੀਂ ਆਪਣੀ ਜੀਵਨ ਸ਼ੈਲੀ ਨੂੰ ਹੀ ਵਧੀਆ ਬਣਾ ਲਈਏ ਤਾਂ ਸਾਨੂੰ ਕਿਸੇ ਵੀ ਅੰਗਰੇਜ਼ੀ ਦਵਾਈ ਦੀ ਲੋੜ ਹੀ ਨਹੀਂ ਪੈ ਸਕਦੀ। ਇੱਕ ਚੰਗੀ ਜੀਵਨ ਸ਼ੈਲੀ ਵਿੱਚ ਆਉਂਦਾ ਹੈ ਕਿ ਅਸੀਂ ਸਵੇਰੇ ਜਲਦੀ ਉੱਠ ਕੇ ਆਪਣਾ ਪੇਟ ਸਾਫ਼ ਕਰੀਏ, ਫਿਰ ਆਪਣੇ ਸਰੀਰ ਮੁਤਾਬਕ ਯੋਗਾ ਅਭਿਆਸ ਜਾਂ ਕਸਰਤ ਕਰੀਏ ਜਾਂ ਲੰਮੀ ਸੈਰ ਕਰੀਏ। ਕਸਰਤ ਤੋਂ ਬਾਅਦ 5-10 ਮਿੰਟ ਬਾਅਦ ਆਰਾਮ ਕਰਨ ਤੋਂ ਬਾਅਦ ਇਸ਼ਨਾਨ ਕਰੀਏ, ਆਪਣੇ ਵਿਚਾਰ ਸ਼ੁੱਧ ਰੱਖੀਏ, ਆਪਣੇ ਖਾਣ ਪੀਣ ਦਾ ਧਿਆਨ ਰੱਖੀਏ, ਜਿਸ ਵਿੱਚ ਆਉਂਦਾ ਹੈ ਕਿ ਕੀ ਖਾਣਾ ਹੈ, ਕਦੋਂ ਖਾਣਾ ਹੈ, ਕਿੰਨਾ ਖਾਣਾ ਹੈ, ਕਿਹੜੀ ਚੀਜ਼ ਦਾ ਕਿਹੜੀ ਚੀਜ਼ ਨਾਲ ਮੇਲ ਨਹੀਂ ਹੈ, ਧਿਆਨ ਰੱਖੀਏ। ਚੰਗੀਆਂ ਆਦਤਾਂ ਗ੍ਰਹਿਣ ਕਰੀਏ, ਨਸ਼ਿਆਂ ਤੋਂ ਦੂਰ ਰਹੀਏ।
ਜੇਕਰ ਕਦੇ ਕੋਈ ਨਿੱਕੀ ਮੋਟੀ ਸਰੀਰ ਨੂੰ ਅਲਾਮਤ ਆ ਵੀ ਜਾਵੇ ਤਾਂ ਕੋਸ਼ਿਸ਼ ਕਰੀਏ ਕਿ ਉਸਨੂੰ ਆਯੁਰਵੈਦਿਕ ਤਰੀਕੇ ਨਾਲ, ਦੇਸੀ ਨੁਸਖੇ ਨਾਲ ਠੀਕ ਕਰੀਏ, ਅੰਗਰੇਜ਼ੀ ਦਵਾਈਆਂ ਤੋਂ ਦੂਰ ਹੀ ਰਹੀਏ। ਹਰੀਆਂ ਸਬਜ਼ੀਆਂ ਦੀ ਵੱਧ ਤੋਂ ਵੱਧ ਵਰਤੋਂ ਕਰੀਏ, ਕੁਦਰਤ ਨਾਲ ਮਿਲ ਕੇ ਰਹੀਏ, ਕਦੇ ਵੀ ਫਾਸਟ ਫੂਡ ਦੀ ਵਰਤੋਂ ਨਾ ਕਰੀਏ, ਜਿਸ ਤਰ੍ਹਾਂ ਪੀਜ਼ੇ, ਬਰਗਰ, ਨੂਡਲ ਆਦਿ। ਗਰਮੀ ਵਿੱਚ ਕੂਲਰ ਜਾਂ ਏਸੀ ਦੀ ਬਹੁਤ ਜ਼ਿਆਦਾ ਠੰਡੀ ਹਵਾ ਦੀ ਘੱਟ ਤੋਂ ਘੱਟ ਵਰਤੋਂ ਕਰੀਏ ਤਾਂ ਕਿ ਅਸੀਂ ਆਪਣੇ ਸਰੀਰ ਦੀ ਬਿਮਾਰੀਆਂ ਦੇ ਖਿਲਾਫ ਲੜਨ ਦੀ ਜੋ ਸ਼ਕਤੀ ਹੈ, ਸਾਡੀ ਇਮਿਊਨਿਟੀ ਪਾਵਰ ਹੈ, ਸਾਡੀ ਰਜ਼ਿਸਟੈਂਸ ਪਾਵਰ ਹੈ, ਉਸਨੂੰ ਮਜ਼ਬੂਤ ਬਣਾ ਕੇ ਰੱਖੀਏ। ਇਸ ਤਰ੍ਹਾਂ ਦੀ ਜੀਵਨ ਸ਼ੈਲੀ ਅਪਣਾ ਕੇ ਅਸੀਂ ਆਪਣੇ ਆਪ ਨੂੰ ਬਿਮਾਰੀਆਂ ਤੋਂ ਵੀ ਦੂਰ ਰੱਖ ਸਕਦੇ ਹਾਂ ਅਤੇ ਸਾਨੂੰ ਕਿਸੇ ਵੀ ਦਵਾਈ ਦੀ ਖਾਣ ਦੀ ਲੋੜ ਵੀ ਨਹੀਂ ਪਵੇਗੀ। ਜਦ ਸਰੀਰ ਨੂੰ ਕੋਈ ਬਿਮਾਰੀ ਹੀ ਨਹੀਂ ਹੋਵੇਗੀ ਤਾਂ ਅਸੀਂ ਇਸ ਤਰ੍ਹਾਂ ਲੰਮੀ ਉਮਰ ਤੱਕ ਆਪਣੇ ਸਰੀਰ ਨੂੰ ਫਿੱਟ ਰੱਖ ਸਕਦੇ ਹਾਂ। ਸੋ ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਵਧੀਆ ਲੱਗੇ ਹੋਣ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।